Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਬਜ਼ੁਰਗ ਤੁਸੀਂ ਦੇਖ ਰਹੇ ਹੋ, ਲੋਕ ਇਹਨੂੰ baapu balkor singh ਕਹਿੰਦੇ ਆ, ਪਰ ਆਪਾਂ ਨਹੀਂ ਕਹਿੰਦੇ। ਤੇ ਇਹ ਬੜੇ ਕਮੀਨੇ ਟਾਈਪ ਦੇ ਬੰਦੇ ਆ, ਇਹ ਕਈ ਹੈਗੇ। ਇਹ ਮੈਂ ਇਹਦੀ ਪਹਿਲੀ ਵੀਡੀਓ ਦੇਖੀ ਸੀ ਬਜ਼ੁਰਗ ਦੀ, 3-4 ਸਾਲ ਹੋ ਗਏ, ਮੱਕੜ ਦੇ ਨਾਲ। ਮੈਂ ਉਦੋਂ ਪਹਿਚਾਣ ਗਿਆ ਸੀ ਵੀ ਇਹ ਬਾਬਾ ਕਿੱਦਾਂ ਦਾ ਹੈਗਾ, ਨਾਸਤਿਕ ਬੰਦਾ ਹੈਗਾ। ਉਦੋਂ ਇਹਨੇ ਕਿਹਾ ਸੀਗਾ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਦੀ ਹਰੇਕ ਗੱਲ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ। ਮਹਾਰਾਜ ਦੀ ਤੋਹੀਨ ਕਰੀ ਸੀ ਇਹਨੇ ਗੁਰੂ ਨਾਨਕ ਪਾਤਸ਼ਾਹ ਦੀ, ਇਹ ਕਹਿ ਕੇ ਕਿ ਮਹਾਰਾਜ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ। ਤੇ ਮੱਕੜ ਨੇ ਇਹ ਕਿਹਾ ਸੀ ਵੀ ਬਾਬਾ ਕਿਹੜੀ ਇਹੋ ਜਿਹੀ ਗੱਲ ਹੈ ਵੀ ਜਿਹਦੇ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ। ਤਾਂ ਉੱਥੇ ਬੜੀ ਚਲਾਕੀ ਨਾਲ ਜਵਾਬ ਦੇਣ ਤੋਂ ਭੱਜ ਗਿਆ ਸੀਗਾ ਵੀ ਕਹਿੰਦਾ ਨਹੀਂ, ਇਹ ਸਾਰੀਆਂ ਗੱਲਾਂ ਨਾਲ ਤਾਂ ਨਹੀਂ ਸਹਿਮਤ ਹੋਇਆ ਜਾ ਸਕਦਾ। ਤੇ ਮੈਂ ਇਸ ਬਜ਼ੁਰਗ ਨੂੰ ਪੁੱਛਦਾ ਵੀ ਬਾਬਾ ਕਿਹੜੀ ਇਹੋ ਜਿਹੀ ਗੱਲ ਹੈ ਗੁਰੂ ਨਾਨਕ ਪਾਤਸ਼ਾਹ ਦੀ ਜਿਹਦੇ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ? ਗੁਰੂ ਨਾਨਕ ਪਾਤਸ਼ਾਹ ਨੇ ਇਹੋ ਜਿਹੇ ਬੰਦਿਆਂ ਨੂੰ ਪਤਾ ਕੀ ਕਿਹਾ? ਮਹਾਰਾਜ ਕਹਿੰਦੇ ਆ 17 ਕਾ ਮਤਹੀਨ ਹੋਏ। ਪਹਿਲਾਂ ਇਹ ਸੱਠੀਆਂ ਕੇ ਬੁਢੇਪਾ ਆਵੈ, 17 ਕਾ ਮਤਹੀਨ ਹੋਏ, 80 ਕਾ ਵਿਵਹਾਰ ਨਾ ਪਾਵੈ। ਵੀ 17 ਸਾਲਾਂ ਦਾ ਨਾ ਮਤਹੀਨ ਹੋ ਜਾਂਦਾ ਬਜ਼ੁਰਗ। ਮਹਾਰਾਜ ਕਹਿੰਦੇ ਆ, ਮਹਾਰਾਜ ਉਹ ਇਹੋ ਜਿਹੇ ਬੰਦਿਆਂ ਨੂੰ ਕਿਹਾ ਕਿਉਂਕਿ ਇਹਨੇ ਮਹਾਰਾਜ ਦੀ ਤੋਹੀਨ ਕੀਤੀ ਆ, ਆ ਸਿੱਧੇ ਰੂਪ ਚ, ਸਿੱਧੇ ਚ ਨਹੀਂ, ਆ ਸਿੱਧੇ ਚ। ਉਹ ਕਿਵੇਂ? ਇਹ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਬਾਕੀ ਦੁਨੀਆ ਦੇ ਸਾਰੇ ਰਹਿਬਰਾਂ ਅਵਤਾਰਾਂ ਨਾਲੋਂ ਵੱਧ ਪੜ੍ਹੇ ਲਿਖੇ ਸੀ। ਇਹਨੇ ਇਹ ਗੱਲ ਕਹੀ ਹੈ, ਇਹਨੇ ਆਪਦੀ ਬੁੱਧੀ ਦੇ ਮੁਤਾਬਕ ਇਹ ਗੱਲ ਕਹਿਤੀ, ਪਰ ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਤੋਹੀਨ ਹੈ। ਜੇ ਕੋਈ ਇਹ ਕਹੇ ਕਿ ਗੁਰੂ ਨਾਨਕ ਪਾਤਸ਼ਾਹ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਰਹਿਬਰ ਸੀ, ਇਹਨੂੰ ਪੁੱਛਣ ਵਾਲਾ ਹੋਵੇ ਜਵਾਬ ਦੇਵੇ, ਜੇ ਬਾਬਾ ਜਵਾਬ ਦੇਈਂ, ਗੁਰੂ ਨਾਨਕ ਪਾਤਸ਼ਾਹ ਕਿਹੜੀਆਂ ਕਿਤਾਬਾਂ ਪੜ੍ਹ ਲਈਆਂ ਉਹਨਾਂ ਨੇ, ਸਾਰਿਆਂ ਨਾਲੋਂ ਵੱਧ ਕਿਵੇਂ ਪੜ੍ਹੇ ਲਿਖੇ ਹੋ ਗਏ? ਉਹ ਪੜ੍ਹਨ ਨਹੀਂ ਆਏ ਸੀ ਬਾਬਾ, ਉਹ ਪੜ੍ਹਾਉਣ ਆਏ ਸੀ ਦੁਨੀਆ ਨੂੰ। ਤੇਰੇ ਹਿਸਾਬ ਨਾਲ ਮੰਨ ਲੈਂਦੇ ਹਾਂ, ਫਿਰ ਜੇ ਉਹ ਸਭ ਤੋਂ ਵੱਧ ਪੜ੍ਹੇ ਲਿਖੇ ਸੀ, ਇਹਦਾ ਮਤਲਬ ਉਹਨਾਂ ਨੇ ਕੋਈ ਕਿਤਾਬਾਂ ਪੜ੍ਹੀਆਂ ਹੋਣਗੀਆਂ। ਇਹੋ ਜਿਹੀਆਂ ਕਿਹੜੀਆਂ ਕਿਤਾਬਾਂ ਪੜ੍ਹ ਲਈਆਂ ਉਹਨਾਂ ਨੇ ਜਿਹੜੀਆਂ ਤੂੰ ਨਹੀਂ ਪੜ੍ਹ ਸਕਿਆ? ਤੂੰ ਕਿਹਾ ਮੈਂ 5000 ਕਿਤਾਬਾਂ ਪੜ੍ਹਿਆ, ਤੇ ਗੁਰੂ ਨਾਨਕ ਪਾਤਸ਼ਾਹ ਤੋਂ ਤਾਂ ਤੂੰ ਵੱਧ ਪੜ੍ਹਿਆ ਹੋਏਗਾ ਫਿਰ। ਜੇ ਘੱਟ ਪੜ੍ਹਿਆ ਮਾੜਾ ਜਿਹਾ ਮੈਨੂੰ ਦੱਸੀ, ਜੇ ਤਾਂ ਘੱਟ ਪੜ੍ਹਿਆ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਫਿਰ 10,000 ਕਿਤਾਬ ਪੜ੍ਹੀ ਹੋਣੀ ਹੈ, ਜੇ ਤੂੰ 5 ਪੜ੍ਹੀ ਹੈ ਤੇ ਜਾਂ ਫਿਰ ਤੇਥੋਂ ਘੱਟ ਪੜ੍ਹਿਆ ਹੋਊ। ਇਹ ਗੱਲ ਦਾ ਜਵਾਬ ਦੀ ਵੀ ਗੁਰੂ ਨਾਨਕ ਪਾਤਸ਼ਾਹ ਤੇਥੋਂ ਵੱਧ ਪੜ੍ਹਿਆ ਜਾਂ ਘੱਟ, ਫਿਰ ਮੈਂ ਤੈਨੂੰ ਦੂਸਰਾ ਸਵਾਲ ਕਰੂੰਗਾ ਵੀ ਜੇ ਤਾਂ ਤੇਥੋਂ ਘੱਟ ਪੜ੍ਹਿਆ, ਠੀਕ ਹੈ, ਫਿਰ ਤਾਂ ਤੂੰ ਉਹਦੇ ਨਾਲੋਂ ਵੱਧ ਪੜ੍ਹਿਆ ਹੋਇਆ ਤਾਂ ਕੋਈ ਗੁਰੂ ਨਾਨਕ ਪਾਤਸ਼ਾਹ ਨੇ ਇੰਨੀ ਗੁਰਬਾਣੀ ਲਿਖੀ ਹੈ, ਤੂੰ ਇੱਕ ਤੁਕ ਹੀ ਲਿਖ ਕੇ ਦਿਖਾ ਦੇ ਜੇ ਉਹਨਾਂ ਨਾਲੋਂ ਵੱਧ ਪੜ੍ਹਿਆ। ਜੇ ਘੱਟ ਪੜ੍ਹਿਆ ਉਹਨਾਂ ਨਾਲੋਂ ਵੀ ਤੂੰ ਕਹਿੰਦਾ ਮੈਂ ਵੀ, ਤੇ ਫਿਰ ਉਹਨਾਂ ਨੇ ਇਹੋ ਜਿਹੀਆਂ ਕਿਹੜੀਆਂ ਕਿਤਾਬਾਂ ਪੜ੍ਹ ਲਈਆਂ ਜਿਹੜੀਆਂ ਤੂੰ ਨਹੀਂ ਪੜ੍ਹ ਸਕਿਆ? ਤੂੰ ਵੀ ਉਹ ਪੜ੍ਹ ਲੈਂਦਾ ਜਿਹੜੀਆਂ ਉਹਨਾਂ ਨੇ ਪੜ੍ਹੀਆਂ ਸੀ। ਸੋ ਇਹ ਕਮੀਨਗੀ ਬੰਦ ਕਰੋ, ਇਹ ਕਹਿਣਾ ਕਿ ਗੁਰੂ ਨਾਨਕ ਪਾਤਸ਼ਾਹ ਸਭ ਤੋਂ ਵੱਧ ਪੜ੍ਹੇ ਸੀ। ਉਹ ਪੜ੍ਹੇ ਨਹੀਂ ਸੀ, ਉਹ ਪੜ੍ਹਾਉਣ ਆਏ ਸੀ। ਉਹਨਾਂ ਕੇ ਆਪ ਨਰਾਇਣ ਕਲਾ ਧਾਰ ਜੱਗ ਮਹਿ ਪਰਮਰੇ। ਉਹ ਪਰਮਾਤਮਾ ਆਪ ਆਉਂਦਾ, ਉਹ ਪੜ੍ਹਨ ਨਹੀਂ ਆਉਂਦਾ, ਉਹ ਪੜ੍ਹਾਉਣ ਆਉਂਦਾ ਹੁੰਦਾ।
ਦੂਜੀ ਗੱਲ ਇਹ ਹੈ ਵੀ ਜੇ ਉਹ ਮਹਾਰਾਜ ਕਿਤਾਬਾਂ ਪੜ੍ਹ ਕੇ ਉਹਨਾਂ ਨੂੰ ਗਿਆਨ ਆਇਆ ਸੀ, ਫਿਰ ਸਾਰਿਆਂ ਨਾਲੋਂ ਵੱਧ ਪੜ੍ਹੇ ਕਿਵੇਂ ਹੋ ਗਏ? ਫਿਰ ਤਾਂ ਜਿਹੜੀਆਂ ਕਿਤਾਬਾਂ ਪੜ੍ਹੀਆਂ ਉਹ ਤੇ ਜਿਨ੍ਹਾਂ ਨੇ ਉਹ ਕਿਤਾਬਾਂ ਲਿਖੀਆਂ, ਫਿਰ ਤਾਂ ਉਹ ਵੱਧ ਪੜ੍ਹੇ ਹੋ ਗਏ ਗੁਰੂ ਨਾਨਕ ਪਾਤਸ਼ਾਹ ਤੋਂ। ਜਿਹਦੀ ਮੈਂ ਕੋਈ ਕਿਤਾਬ ਪੜ੍ਹ ਕੇ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਮੰਨਾਂ, ਤਾਂ ਫਿਰ ਮੈਥੋਂ ਵੱਧ ਤਾਂ ਉਹ ਪੜ੍ਹਿਆ ਲਿਖਿਆ ਜਿਹਦੀ ਮੈਂ ਕਿਤਾਬ ਪੜ੍ਹ ਰਿਹਾ। ਤੇ ਇਹ ਕਮੀਨਗੀ ਆ, ਮਹਾਰਾਜ ਦੀ ਤੌਹੀਨ ਹੈ ਕਿ ਮਹਾਰਾਜ ਸਭ ਤੋਂ ਵੱਧ ਪੜ੍ਹੇ ਸੀ। ਨਹੀਂ, ਉਹ ਪੜ੍ਹੇ ਨਹੀਂ ਸੀ, ਉਹ ਪੜ੍ਹਾਉਣ ਆਏ ਸੀ। ਉਹਨਾਂ ਨੂੰ ਉਹ ਤਾਂ ਵਿੱਦਿਆ ਪੈਦਾ ਕਰਨ ਵਾਲੇ ਨੇ। ਬਹੁਤ ਘਟੀਆ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਦੀ ਐਸੀ ਕੋਈ ਗੱਲ ਹੀ ਹੈ ਨਹੀਂ ਜਿਹਦੇ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ। ਇਹ ਬਾਬਾ ਮੈਨੂੰ ਮੈਂ ਇਹਦੇ ਨਾਲ ਚੈਲੰਜ ਕਰਦਾ ਨਾ, ਮੈਂ ਬਹੁਤ ਘੱਟ, ਮੈਂ MA ਕੀਤੀ ਹੈ ਇੱਕ, ਬਾਬੇ ਨੇ ਤਾਂ ਕਈ ਕਰੀਆਂ ਹੋਣਗੀਆਂ, ਮੇਰੇ ਨਾਲ ਸੰਵਾਦ ਕਰ ਲਏ ਕਿ ਸਾਰੀਆਂ ਗੱਲਾਂ ਤੇ, ਕਿ ਮਹਾਰਾਜ ਦੀ ਇੱਕ ਗੱਲ ਦੱਸ ਦੇ ਜਿਹਦੇ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ, ਤੇ ਜਾਂ ਮੈਨੂੰ ਇਹ ਦੱਸ ਦੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹੜੀਆਂ ਕਿਤਾਬਾਂ ਪੜ੍ਹੀਆਂ ਸੀ ਜਿਹਦੇ ਤੂੰ ਹਿਸਾਬ ਨਾਲ ਕਹਿ ਰਿਹਾ ਕਿ ਉਹ ਦੁਨੀਆ ਦੇ ਸਾਰੇ ਰਹਿਬਰਾਂ ਤੋਂ ਵੱਧ ਪੜ੍ਹੇ ਸੀ। ਕਿਹੜੀਆਂ ਕਿਤਾਬਾਂ ਪੜ੍ਹ ਲਈਆਂ ਉਹਨਾਂ ਨੇ ਵੀ ਉਹ ਦੂਜਿਆਂ ਨਾਲੋਂ ਵੱਧ ਪੜ੍ਹੇ ਹੋ ਗਏ? ਤੇ ਫਿਰ ਇਹੋ ਜਿਹੀਆਂ ਕਿਹੜੀਆਂ ਕਿਤਾਬਾਂ ਜਿਹੜੀਆਂ ਰਹਿ ਗਈਆਂ? ਬਾਬਾ ਤੂੰ ਪੜ੍ਹ ਲੈਂਦਾ, ਤੂੰ ਵੀ ਮਹਾਰਾਜ ਜਿੰਨਾ ਸਿਆਣਾ ਹੋ ਜਾਂਦਾ, ਤੂੰ ਵੀ ਦੁਨੀਆ ਨੂੰ ਤਾਰ ਦਿੰਦਾ, ਤੂੰ ਵੀ ਬਹੁਤ ਕੁਝ ਦੇ ਜਾਂਦਾ। ਨਹੀਂ, ਉਹ ਕਮੀਨੇ, ਉਹ ਗੱਲ ਮੰਨ ਲਓ ਕਿ ਉਹ ਆਪ ਨਰਾਇਣ ਕਲਾਧਾਰ, ਉਹ ਵਿੱਦਿਆ ਪੈਦਾ ਕਰਨ ਵਾਲਾ ਪਰਮੇਸ਼ਰ ਜਦੋਂ ਆਉਂਦਾ ਹੈਗਾ, ਉਹਨੂੰ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਹੁੰਦੀ। ਤਾਂ ਤੁਸੀਂ ਇਹ ਕਮੀਨਗੀ ਕਰਦੇ ਹੋ ਕਿ ਉਹਨਾਂ ਨੂੰ ਇੱਕ ਆਮ ਬੰਦੇ ਦੇ ਤੌਰ ਤੇ ਤੁਸੀਂ ਸਾਬਤ ਕਰਦੇ ਹੋ। ਸੋ ਇੱਕ ਬਹੁਤ ਗਲਤ ਗੱਲ ਹੈ। ਜਿੰਨੀਆਂ ਜੇ ਆਹ ਕਰਾਮਾਤਾਂ ਦੀ ਗੱਲ ਕਰੀਏ, ਮਹਾਰਾਜ ਸਮਰੱਥ ਨੇ, ਕੁਛ ਵੀ ਕਰ ਸਕਦੇ ਆ। ਉਹਨਾਂ ਨੇ ਨਹੀਂ ਕੀਤੀਆਂ ਕਰਾਂ, ਜਿੱਥੇ ਕਰਾਮਾਤ ਦਿਖਾਉਣ ਦਾ ਟਾਈਮ ਆ ਉੱਥੇ ਦਿਖਾਈ, ਪਰ ਬੇਲੋੜੀਆਂ ਕਰਾਮਾਤਾਂ ਉਹਨਾਂ ਨੇ ਨਹੀਂ ਕਰੀਆਂ।